ਤੇ ਰਾਤੀ ਕੋਈ 3:45 ਵਜੇ ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਆਫਿਸ 'ਚ, ਜਿਹਦੇ 'ਚ ਕਿ 4,29,000 ਰੁਪਏ ਕੈਸ਼ ਹੈ, ਪਲੱਸ ਉੱਧਰੋਂ ਸਟਾਕ ਦਾ, ਗੋਡਾਊਨ ਦਾ ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਅਤੇ ਉਹ ਡੋਰ ਖੁੱਲ੍ਹਾ ਛੱਡ ਗਿਆ ਉਹਦਾ ਵੀ ਨੁਕਸਾਨ ਹੋਇਆ।
ਕੀ ਨਜ਼ਰ ਆਇਆ ਸੀਸੀਟੀਵੀ 'ਚ?
ਸਰ ਮੈਂ ਗੋਬਿੰਦ, ਮੇਰਾ ਨਾਮ ਗੋਬਿੰਦ ਹੈ। ਮੇਰਾ ਵੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ 'ਚ ਸਾਡਾ ਆਫਿਸ ਹੈ, ਨਾਲ ਉੱਥੇ ਮਦਰ ਡੇਅਰੀ ਆਈਸ ਕ੍ਰੀਮ ਦੀ ਡਿਸਟਰੀਬਿਊਸ਼ਨ ਹੈ। ਅਤੇ ਰਾਤੀ ਕੋਈ 3:45 ਵਜੇ ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਆਫਿਸ 'ਚ, ਜਿਹਦੇ 'ਚ ਕਿ 4,29,000 ਰੁਪਏ ਕੈਸ਼ ਹੈ, ਪਲੱਸ ਉੱਧਰੋਂ ਸਟਾਕ ਦਾ, ਗੋਡਾਊਨ ਦਾ ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਅਤੇ ਉਹ ਡੋਰ ਖੁੱਲ੍ਹਾ ਛੱਡ ਗਿਆ ਉਹਦਾ ਵੀ ਨੁਕਸਾਨ ਹੋਇਆ।
ਕੀ ਨਜ਼ਰ ਆਇਆ ਸੀਸੀਟੀਵੀ 'ਚ?
CCTV 'ਚ ਸਰ ਉਹ ਬਾਹਰੋਂ ਗੇਟ ਟੱਪ ਕੇ ਅੰਦਰ ਆਇਆ।
ਕਿੰਨੇ ਬੰਦੇ?
ਇੱਕੋ ਹੀ ਬੰਦਾ ਸਰ, ਇੱਕੋ ਬੰਦਾ ਆਇਆ ਅਤੇ 5, 7, 10 ਮਿੰਟ ਪਹਿਲੇ ਬਾਹਰ ਫੋਲਾ ਫਰਾਲੀ ਕਰਦਾ ਰਿਹਾ ਗੱਡੀਆਂ ਵੱਲ, ਉੱਧਰ ਗੋਡਾਊਨ ਵੱਲ। ਗੋਡਾਊਨ ਵੀ ਖੋਲ੍ਹਿਆ ਉਹਨੇ, ਗੋਡਾਊਨ ਦਾ ਲੋਕ ਵੀ ਛੇੜਿਆ, ਦਰਵਾਜ਼ਾ ਖੋਲ੍ਹਿਆ ਉਹਦੇ 'ਚ, ਪਰ ਕੁਛ ਨਜ਼ਰ ਨਹੀਂ ਆਇਆ ਹੋਣਾ। ਉਸ ਤੋਂ ਬਾਅਦ ਉਹਨੇ ਗੋਡਾਊਨ ਦਾ ਬੂਹਾ ਉਸ ਤਰ੍ਹਾਂ ਹੀ ਖੁੱਲ੍ਹਾ ਛੱਡ ਕੇ ਇੱਧਰ ਆ ਗਿਆ। ਉੱਥੋਂ ਦੀ ਸ਼ੀਸ਼ਾ ਤੋੜ ਕੇ, ਆਫਿਸ ਦਾ ਸ਼ੀਸ਼ਾ ਤੋੜ ਕੇ ਅੰਦਰ ਆ ਕੇ ਫਿਰ ਸਾਰੇ ਗੱਲਾ ਤੋੜਿਆ, ਕੈਸ਼ ਕਾਊਂਟਰ ਤੋੜ ਕੇ ਅਤੇ ਉਹਦੇ 'ਚੋਂ ਸਾਰਾ ਕੈਸ਼, ਸਾਰਾ ਕੁਛ ਕੱਢ ਕੇ ਲੈ ਗਿਆ।
ਤੇ ਕੈਸ਼ ਇੱਥੇ ਰੱਖਿਆ ਕਿਉਂ ਸੀ ਨਾ ਸਰ ਇਹ ਮਤਲਬ ਕੋਈ?
ਸਰ ਕੱਲ੍ਹ ਬੈਂਕ ਬੰਦ ਸੀ, ਨੋਰਮਲ ਹੈ, 2 ਦਿਨ ਫਰਾਈਡੇ ਦੀ ਸੇਲ ਸੀ, ਕਲੈਕਸ਼ਨ ਸੀ ਲੜਕਿਆਂ ਦੀ, ਸੈਟਰਡੇ ਬੈਂਕ ਬੰਦ ਸੀ ਅਤੇ ਉਹ 2 ਦਿਨ ਦੀ ਕਲੈਕਸ਼ਨ ਔਰ ਸੇਲ ਸੀ।
ਪੁਲਿਸ ਕੰਪਲੇਂਟ ਹੋਈ ਜੀ?
ਪੁਲਿਸ ਕੰਪਲੇਂਟ ਕਰਾਤੀ ਸਰ ਹੁਣੇ ਸਵੇਰੇ।
ਤੁਹਾਨੂੰ ਕਿਸੇ ਦੇ ਸ਼ੱਕ ਹੈਗਾ ਜੀ, ਲੱਗਦਾ?
ਨਹੀਂ ਸਰ, ਇਹੋ ਜਿਹਾ ਤਾਂ ਫਿਲਹਾਲ ਕੁਛ ਨਹੀਂ ਹੈ।
ਲੱਗਦਾ ਨਹੀਂ ਵੀ ਇੰਨੇ ਪੈਸੇ ਹੋਣ ਦੇ ਬਾਵਜੂਦ ਕਿਸੇ ਨੂੰ ਕੋਈ ਤੁਹਾਨੂੰ ਬੰਦਾ ਇਹੋ ਜਿਹਾ ਜਿਹੜਾ ਤੁਹਾਨੂੰ ਜਾਣਦਾ ਵੀ ਇੰਨੇ ਪੈਸੇ ਤੁਹਾਡੇ ਕੋਲ ਹੈਗੇ ਤਾਂ ਹੀ ਆਇਆ?
ਮੈਨੂੰ ਕੋਈ ਜਾਣਕਾਰੀ ਹੋਵੇ ਇੱਥੇ ਆਫਿਸ 'ਚ ਕੈਸ਼ ਪਿਆ ਹੈ?
ਨਹੀਂ ਸਰ, ਵੈਸੇ ਨੋਰਮਲੀ ਜ਼ਿਆਦਾਤਰ ਕੈਸ਼ ਰੱਖੀਦਾ ਨਹੀਂ ਅਸੀਂ ਆਫਿਸ 'ਚ, ਬਟ ਉਹ ਕੱਲ੍ਹ ਬਾਈ ਚਾਂਸ ਹੀ 2 ਦਿਨ ਦੀ ਸੇਲ ਕਰਕੇ ਰਹਿ ਗਿਆ, ਨਹੀਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਡੇਲੀ ਦੇ ਡੇਲੀ ਸ਼ਾਮੀ 3, 3:30 ਵਜੇ ਆਪਾਂ ਜੋ ਕੈਸ਼ ਹੁੰਦਾ ਬੈਂਕ ਭੇਜ ਦਈਦਾ।
ਹੁਣ ਡਿਮਾਂਡ ਕੀ ਤੁਹਾਡੇ ਪੁਲਿਸ ਤੋਂ?
ਪੁਲਿਸ ਵੱਲੋਂ ਸਰ ਇਹੀ ਡਿਮਾਂਡ ਹੈ ਕਿ ਉਹ ਆਪਣੀ ਕਾਰਵਾਈ ਪੂਰੀ ਸਹੀ ਤਰ੍ਹਾਂ ਕਰਨ ਅਤੇ ਬੰਦਾ ਆਪਾਂ ਬਿਲਕੁਲ ਕਲੀਅਰ ਆ ਰਿਹਾ ਉਹਦਾ ਫੇਸ ਕੈਮਰੇ ਦੀ ਰਿਕਾਰਡਿੰਗ 'ਚ, ਤੁਸੀਂ CCTV ਦੇਖਿਆ, ਫੇਸ ਉਹਦਾ ਕਲੀਅਰ ਆ ਰਿਹਾ, ਉਹਨੂੰ ਫੜਿਆ ਜਾਵੇ।
ਸਿਰ ਕਿੰਨੀ ਕੁ ਉਮਰ ਸੀ ਜਿਹੜੀ ਲੱਗਾ ਮੁੰਡੇ?
ਉਮਰ ਸਰ ਲੜਕੇ ਦੀ ਹੋਣੀ ਕੋਈ 22, 23 ਸਾਲ ਦੀ।
ਤੇ ਇਕੱਲਾ ਹੀ ਸੀ ਕੋਈ?
ਇਕੱਲਾ ਹੀ ਸੀ ਸਰ ਲੜਕਾ।
ਤੁਹਾਨੂੰ ਲੱਗਦਾ ਨਹੀਂ ਕੋਈ ਭੇਤੀ ਹੋਏ, ਤੁਹਾਨੂੰ ਨਹੀਂ ਲੱਗਦਾ ਕੋਈ ਭੇਤੀ ਹੋਏਗਾ ਜਿਹਨੂੰ ਸਾਰਾ ਕੁਛ ਇਹਦੇ ਬਾਰੇ ਪਤਾ ਹੋਊਗਾ?
ਸਰ ਕੁਛ ਹੋ ਵੀ ਸਕਦਾ ਉਹਦੇ 'ਚ, ਹੁਣ ਸਾਨੂੰ ਉਹੀ ਪੜਤਾਲ ਕਰਨੀ ਪਏਗੀ ਕੌਣ ਹੋ ਸਕਦਾ। ਇਹ ਪੜਤਾਲ ਪੁਲਿਸ ਸਹੀ ਤਰ੍ਹਾਂ ਕਰੇਗੀ ਅਤੇ ਭਾਵੇਂ ਕੋਈ ਪੇਤੀ ਵੀ ਨਿਕਲੇ ਜਾਂ ਬਾਹਰ ਦਾ ਵੀ ਨਿਕਲੇ, ਪਰ ਪੁਲਿਸ ਨੂੰ ਆਪਣੀ ਪੜਤਾਲ ਸਹੀ ਤਰ੍ਹਾਂ ਕਰਨੀ ਚਾਹੀਦੀ ਹੈ, ਤਾਂ ਹੀ ਪਤਾ ਲੱਗੇਗਾ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਸਰ ਆਪਣਾ?
ਸਰ ਦੇਖੋ, ਕੈਸ਼ ਦਾ ਨੁਕਸਾਨ ਜਿਹੜਾ ਉਹ 4.5 ਲੱਖ ਰੁਪਏ ਦਾ ਕੈਸ਼ ਹੈ ਅਪਰੋਕਸੀਮੇਟ। ਸਟੋਕ ਦਾ ਵੀ ਨੁਕਸਾਨ ਹੋਇਆ ਸਰ 3-4 ਲੱਖ ਰੁਪਏ ਦਾ।
ਪ੍ਰਸ਼ਾਸਨ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਕੋਈ ਆਸ਼ਵਾਸਨ ਨਹੀਂ ਸਰ ਫਿਲਹਾਲ, ਹਜੇ ਤਾਂ ਇਹੀ ਕਹਿ ਰਹੇ ਕਿ ਆਪਾਂ ਪਤਾ ਕਰਦੇ ਹਾਂ, ਤੁਸੀਂ ਜ਼ਿਆਦਾ ਇੱਧਰ ਉੱਧਰ ਖੱਪ ਰੌਲਾ ਨਾ ਪਾਇਓ ਤਾਂ ਜੋ ਬੰਦੇ ਨੂੰ ਪਤਾ ਨਾ ਲੱਗੇ। ਆਪਾਂ ਬੰਦਾ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਟੀਮ ਲਾਈ ਹੈ, ਸ਼ਾਮ ਤੱਕ ਦੇਖੋ ਕੀ ਰਿਜ਼ਲਟ ਦਿੰਦੇ ਆ।
ਨੁਕਸਾਨ ਹੋਇਆ 8-10 ਲੱਖ ਦਾ, ਕੀ ਮੈਂ ਤੁਸੀਂ ਮੌਕੇ ਤੇ ਆਏ, ਕੀ ਕਾਰਵਾਈ ਕੀਤੀ ਜਾ ਰਹੀ?
ਮੌਕੇ 'ਤੇ ਕੱਲ੍ਹ ਕਿਤੇ ਰਾਤ ਨੂੰ ਕਿਤੇ ਸਵੇਰੇ 3:30 ਵਜੇ ਦੇ ਕਰੀਬ ਚੋਰ ਕੋਈ ਆਇਆ ਇਹਨਾਂ ਦੀ ਫੈਕਟਰੀ 'ਚ, ਆਣ ਕੇ ਅਤੇ ਸ਼ੀਸ਼ਾ ਤੋੜ ਕੇ ਐਂਟਰ ਕਰਕੇ ਅਤੇ 4,29,000 ਰੁਪਈਆ ਇਹਨਾਂ ਦਾ ਕੈਸ਼ ਲੈ ਗਏ ਆ ਅਤੇ ਇੱਕ ਸਟਾਕ ਰੂਮ ਸੀ ਇਹਨਾਂ ਦਾ ਆਈਸਕ੍ਰੀਮ ਮਦਰ ਡੇਅਰੀ ਵਾਲਿਆਂ ਦਾ, ਇਹਨਾਂ ਦਾ ਆਪਣਾ ਗੋਦਾਮ ਆ ਅਤੇ ਉਹ ਉਹਨਾਂ ਦਾ ਸਟਾਕ ਰੂਮ ਦਾ ਜਿਹੜਾ ਆਪਣਾ ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਨੁਕਸਾਨ ਹੋਇਆ ਵਾ। ਬਾਕੀ ਜਿਹੜੀ ਕਾਰਵਾਈ, ਜਿਹੜੀ ਮੁਨਾਸਿਬ ਕਾਰਵਾਈ ਕਰਕੇ ਆਪਾਂ ਪਰਚਾ ਦਰਜ ਕਰਕੇ ਆਪਾਂ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਫੁਟੇਜ ਕਿੱਦਾਂ?
ਹਾਂ, ਸੀਸੀਟੀਵੀ 'ਚ ਫੋਟੋ ਆਈ ਹੈ, ਲੇਕਿਨ ਕਲੀਅਰ ਨਹੀਂ ਫੋਟੋ ਆਈ। ਫਿਰ ਵੀ ਅਸੀਂ ਆਪਾਂ ਉਹਦੇ ਆਪਣੇ ਤੌਰ 'ਤੇ ਭਾਲ ਕਰ ਰਹੇ ਹਾਂ ਅਤੇ ਜੇ ਬੰਦਾ ਟਰੇਸ ਹੋ ਜਾਏ ਤਾਂ ਬਹੁਤ ਵਧੀਆ ਹੋ ਜਾਏਗਾ ਅਤੇ ਹੋ ਜਾਏਗਾ, ਮੈਨੂੰ ਸੰਭਾਵਨਾ ਵਾ ਵੈਸੇ ਬੰਦਾ ਲੱਭ ਜਾਏਗਾ।
ਸਰ, ਲਾਗੇ ਪੁਲਿਸ ਲਾਈਨ, ਲਾਗੇ ਡਿਪਟੀ ਸਾਹਿਬ ਦੇ ਦਫ਼ਤਰ ਵੀ ਹੈ, ਰਿਹਾਇਸ਼ੀ ਕਲੋਨੀ ਦੇ ਵਿੱਚ ਇੱਦਾਂ ਦਾ ਕੰਮ ਹੋਣਾ, ਕਿੱਥੇ ਕੁ ਲੋਕ ਸੇਫ ਰਹਿਣਗੇ ਜੀ?
ਸੇਫ ਤੁਹਾਨੂੰ ਪਤਾ ਹੀ ਹੈ ਜੀ, ਇਹ ਜਿਹੜਾ ਹੁਣ ਰਾਤ ਦਾ ਟਾਈਮ ਹੈ, ਕੋਈ ਕਹਿ ਨਹੀਂ ਸਕਦੇ ਇਹਦੇ ਬਾਰੇ ਆਪਾਂ।
ਸਰ, ਇਹਨਾਂ ਦਾ ਗਹਿਣਾ ਵਗੈਰਾ ਵੀ ਕੋਈ ਲੁੱਟ ਖੋਹ ਕੀਤੀ?
ਹਾਂ, ਉਹ ਟੋਪਸ ਹੈ ਕੋਈ 4 ਕੁ ਗ੍ਰਾਮ ਦੇ ਦੱਸਣ ਦੇ ਆ। ਹਾਂ ਬਸ।
ਹੁਣ ਕਿਹੜੀ ਧਾਰਾ ਲਾ ਕੇ ਪਰਚਾ ਦਰਜ ਕੀਤਾ ਗਿਆ?
ਅਲਮਾਰੀ ਮੈਂ 380 ਲਵਾਂ, ਚੋਰੀ ਦੀ ਹੈ, ਕਿਹੜਾ ਗੱਲ ਆ।
ਸਰ, ਪਰਿਵਾਰ ਨੂੰ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਸਵਾਸ਼ਨ ਵੀ ਜੇ ਤਾਂ ਬੰਦਾ ਫੜਿਆ ਗਿਆ ਤਾਂ ਇਹਨਾਂ ਦੇ ਪੈਸੇ ਵਾਪਸ ਮਿਲ ਜਾਣਗੇ, ਬਾਕੀ ਜਿਹੜੀ ਕਾਰਵਾਈ ਬਣਦੀ ਪੁਲਿਸ ਨੇ ਉਹ ਤਾਂ ਕਰਨੀ ਹੈ ਜੀ।
ਠੀਕ।